ਇਹ ਜਿਹੜੀ ਬਲੱਡ ਸਰਕੂਲੇਸ਼ਨ ਵਧਾ। ਲਓ ਬਈ, ਇੱਥੇ ਸਭ ਤੋਂ ਪਹਿਲਾਂ ਜਿਹੜਾ ਸ਼ੁਰੂਆਤੀ welcome ਲਿਖਿਆ ਹੋਇਆ ਧਨੌਲਾ ਪਸ਼ੂ ਮੇਲੇ ਤੇ। ਸਾਰੀ ਏ ਤੋਂ ਜ਼ੈਡ ਵਿਖਾਵਾਂਗੇ ਜਾਣਕਾਰੀ, ਵਧੀਆ ਵਧੀਆ ਚੀਜ਼ਾਂ। ਪਹਿਲੇ ਨੰਬਰ ਤੇ ਸਟਾਲ ਆ ਜਾਂਦੀ ਹੈ ਜੀ, ਜਿਹੜਾ ਆਪਣਾ ਸੋਡੇ ਦੀ ਸਟਾਲ। ਤੇ ਇਸ ਤੋਂ ਬਾਅਦ ਅੰਦਰ ਜਾ ਕੇ ਵੇਖਦੇ ਆਪਾਂ ਮੇਲੇ ਦੇ ਵਿੱਚ ਹੋਰ ਕੀ ਕੀ ਆਇਆ। ਤੇ ਆਜੋ, ਬਾਕੀ ਗੱਲਾਂ ਬਾਤਾਂ ਵੀ ਕਰਾਂਗੇ ਬਾਈਆਂ ਦੇ ਨਾਲ। ਜਿਹੜੀ ਆਪਾਂ ਨੂੰ ਚੀਜ਼ ਚੰਗੀ ਲੱਗੂਗੀ ਮੇਲੇ ਦੇ ਵਿੱਚ ਤੇ ਉਹੀ ਤੁਹਾਨੂੰ ਬਾਈ ਜਾਣਕਾਰੀ ਇੱਥੇ ਦੇਵਾਂਗੇ। ਇੱਧਰ ਸੰਦ ਸੱਪੜੇ ਆਏ ਐਗਰੀ ਜ਼ੋਨ ਵਾਲਿਆਂ ਦੇ, ਵੀਰ ਭਰਾ ਵੇਖ ਸਕਦੇ ਜੀ। ਇੱਧਰ ਸਿਲੰਡਰ ਪਏ ਆ ਬਾਈ, ਜਿਹੜੇ ਵੀਰ ਭਰਾ ਡਾਕਟਰ ਹੁੰਦੇ ਆ ਤੇ ਇਹਨਾਂ ਦੇ ਵਿੱਚ ਟੀਕੇ ਪਾਉਣੇ ਹੁੰਦੇ ਆ ਹਨਾ। ਇੱਥੇ ਉਹ ਉਧਰ ਪਏ ਸੀ ਸਿਲੰਡਰ ਜੇ ਖੜਾ। ਹੈਲੋ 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 ਪੁੱਤ, ਹੈਲੋ ਕਰਦੇ ਫਿਰ ਸਾਰਿਆਂ ਨੂੰ।
सर, आज हम आज हम मेले में आए हैं।
ਅੱਛਾ, ਬਹੁਤ ਵਧੀਆ ਲੱਗਿਆ, ਨਜ਼ਾਰੇ ਆ ਗਏ, ਬਸ ਨਜ਼ਾਰੇ ਆਉਣੇ ਚਾਹੀਦੇ ਆ ਸਾਨੂੰ।
बहुत अच्छा मेला है। ਬਹੁਤ ਵਧੀਆ, ਬੜਾ ਵਧੀਆ ਬਾਈ। ਨਜ਼ਾਰੇ ਵੱਖਰਾ।
ਲੈ ਬਈ, ਇੱਧਰ ਜਿਹੜਾ ਮੈਟ ਲੱਗਿਆ, ਲੋਕ ਲੱਗ ਜਾਂਦੇ ਆ ਨਾ, ਫਸ ਜਾਂਦੇ ਇਹਦੇ 'ਚ। ਇਹ ਬਾਈ ਨੇ ਰੇਟ ਦੱਸਿਆ ਸੀ ਇਹਦਾ ਛੱਬੀ ਸੌ ਦੇ ਨੇੜੇ ਤੇੜੇ ਜਿਹੜਾ ਰੇਟ ਇਹਦਾ ਦੱਸਿਆ ਸੀ। ਤੇ ਆ ਜਿਹੜੀਆਂ ਆ ਗਈਆਂ ਇੱਧਰ ਮਸ਼ੀਨਾਂ ਜੀਆਂ ਦੁੱਧ ਵਾਲੀਆਂ, ਦੁੱਧ ਚਵਾਈ ਵਾਲੀਆਂ। ਤੇ ਧਨੌਲੇ ਪਸ਼ੂ ਮੇਲੇ ਦੇ ਅੰਦਰ ਜਾ ਕੇ ਵੇਖਦੇ ਆ ਹੋਰ ਕੀ ਕੀ ਚੀਜ਼ਾਂ ਆਈਆਂ ਬਾਈ। ਮੋਢੇ ਤੇ ਮੋਢੇ ਤੇ ਲਾਈ ਬਾਈ ਇੱਥੇ ਇੱਕ ਮਿੰਟ, ਇਹ ਇੱਧਰ ਨੂੰ। ਲੈ ਬਈ, ਆ ਮੇਲੇ ਦੇ ਵਿੱਚ ਵੱਖਰੀ ਚੀਜ਼ ਮਿਲੀ ਆ ਆਪਾਂ ਨੂੰ, ਜਿਹੜੀ ਲੂੰ ਜੇ ਲਾਉਂਦੀ ਆ ਠੰਡ ਦੇ ਵਿੱਚ, ਜਿਵੇਂ ਬੁਰਬੁਰ ਜੀ ਆ ਜਾਂਦੀ ਆ ਨਾ। ਤੇ ਬਾਈ ਇਹਦਾ ਕੀ ਰੇਟ ਆ ਇਹ?
ਚਾਰ ਸੌ ਰੁਪਏ ਜੀ।
ਚਾਰ ਸੌ ਰੁਪਈਆ ਮੇਲੇ ਦੇ ਉੱਤੇ। ਆਹ ਵੇਖ ਲਓ ਬਾਈ, ਇੱਧਰ ਕੱਢ ਤੇ ਲੂੰ ਜੇ ਨੇ ਬਾਈ ਨੇ ਬਾਹਰ ਆਹ।
ਐਂ ਕਰਕੇ
ਕਿਆ ਬਾਤ ਆ ਯਾਰ। ਇਹ ਜਾਣੀ ਕਾਲੇ ਕੱਪੜੇ ਦੇ ਜ਼ਿਆਦੇ ਆਉਂਦੇ ਆ ਬਾਈ ਹਨਾ?
ਹਾਂਜੀ, ਕਾਲੇ ਕੱਪੜੇ ਜਿੱਤੇ ਵੀ ਹੁੰਦੇ ਆ ਲਾਓ, ਰਜਾਈਆਂ ਤੇ, ਕੋਟੀਆਂ ਦੇ ਕੋਟ ਤੇ, ਕਿਤੇ ਵੀ ਹੁੰਦੇ ਲਾਓ, ਪੰਜ ਮਿੰਟ ਚ ਰੂੰ ਲਾ ਦੂਗਾ ਜੀ, ਜਮਾਂ ਸਾਫ ਨਵਾਂ ਕਰ ਦੂ।
ਤੇ ਬਿਜਲੀ ਤੇ ਪਹਿਲਾਂ ਚੱਲਦੀ ਹੈ ਕਿ ਚਾਰਜ ਹੁੰਦੀ ਹੈ ਬਾਈ ਇਹ?
ਹਾਂਜੀ,
ਇਹ ਚਾਰਜ ਹੁੰਦੀ ਹੈ ਕਿ ਬਿਜਲੀ ਤੇ ਡਾਇਰੈਕਟ ਚੱਲਦੀ ਹੈ?
ਬਿਜਲੀ ਤੇ ਡਾਇਰੈਕਟ ਚੱਲਦੀ ਹੈ ਜੀ।
ਡਾਇਰੈਕਟ ਚੱਲਦੀ ਹੈ, ਠੀਕ ਆ।
ਹਾਂਜੀ ਹਾਂਜੀ।
ਤੇ ਰੇਟ ਕਿੰਨਾ ਦੱਸਿਆ ਜਾਣੇ?
ਚਾਰ ਸੌ ਜੀ।
ਚਾਰ ਸੌ ਰੁਪਏ। ਹੋਰ ਆਪਣੇ ਕੋਲ
ਆਨਲਾਈਨ ਆਨਲਾਈਨ ਸਾਢੇ ਪੰਜ ਸੌ ਦੀ ਮਿਲੂਗੀ, ਇੱਥੇ ਚਾਰ ਸੌ ਦੀ।
ਇੱਥੇ ਚਾਰ ਸੌ ਦੀ ਹੈ।
ਹਾਂਜੀ।
ਤੇ ਆਪਣੀ ਕਿੱਥੇ ਆ ਬਾਈ ਸ਼ਾਪ?
ਬਠਿੰਡੇ, ਲੁਧਿਆਣੇ, ਪਟਿਆਲੇ ਜੀ।
ਸਾਰੇ ਪਾਸੇ ਕੋਰੀਅਰ, ਕੋਰੀਅਰ ਹੋ ਜਾਊਗਾ ਪੰਜਾਬ ਦੇ ਵਿੱਚ ਕਿਤੇ ਵੀ ਕੋਰੀਅਰ ਬਾਈ।
ਹਾਂਜੀ ਹਾਂਜੀ। ਹਾਂਜੀ, ਹੋ ਜਾਊਗਾ ਜੀ।
ਜਿਹੜੀ ਆ ਬੁਰ ਲਾਉਣ ਵਾਲੀ ਮਸ਼ੀਨ ਆ ਜੀ, ਤੇ ਐਂ ਕੰਮ ਕਰਦੀ ਆ, ਇਹਨੂੰ ਚਲਾ ਕੇ ਵੇਖ ਲਈਏ, ਐਂ ਕੰਮ ਕਰਦੀ ਆ ਬਾਈ ਇਹ। ਤੇ ਬਾਕੀ ਹੁਣ ਕੋਈ ਆਉਂਦਾ ਤਾਂ ਜਾਕਟ ਵਾਲਾ ਤੁਹਾਨੂੰ ਵਿਖਾ ਦਿੰਦੇ। ਵੈਸੇ ਸ਼ਾਰਟ ਤੋਂ ਹੀ ਵੇਖ ਹੀ ਲਿਆ। ਹੋਰ ਆਪਣੇ ਕੋਲ ਇਹ ਜਿਹੀਆਂ ਆਈਟਮਾਂ ਕਿ ਬਈ ਕੀ ਕੀ ਪਈਆਂ ਯਾਰ?
ਆਹ ਦੇਖ ਲਓ ਜੀ ਮਸਾਜਰ, ਗੋਡੇ, ਘੁੱਟਣੇ, ਸਰਵਾਈਕਲ, ਕਿਤੇ ਵੀ ਦਰਦ ਹੁੰਦਾ ਉਹਦੇ ਵਾਸਤੇ ਜੀ।
ਹਾਂ,
ਕਿਤੇ ਵੀ ਲਾਓ, ਪੰਜ ਮਿੰਟ 'ਚ ਦਰਦ ਗਾਇਬ।
ਪੰਜ ਮਿੰਟ ਦੇ ਵਿੱਚ ਦਰਦ ਗਾਇਬ ਆ।
ਹਾਂਜੀ, ਡਾਕਟਰ ਵੀ ਇਹੀ ਯੂਜ਼ ਕਰਦੇ, ਇੱਕ ਵਾਰੀ ਫੇਰਨ ਦਾ ਪੰਜ ਸੌ ਰੁਪਏ ਲੈ ਲੈਂਦੇ ਆ।
ਪੰਜ ਸੌ ਰੁਪਈਆ। ਇਹ ਸਾਰੀ ਕਿੰਨੇ ਦੀ ਹੈ?
ਇਹ ਸਾਰੀ ਬਾਰਾਂ ਸੌ ਰੁਪਏ ਦੀ ਆ ਜੀ।
ਇਹ ਸਾਰੀ ਬਾਰਾਂ ਸੌ ਰੁਪਈਏ ਦੀ ਹੈ, ਤੇ ਉਹ ਇੱਕ ਘੰਟਾ ਲਾਉਣ ਦਾ ਹੀ ਜਾਣੀ ਇਹਨੂੰ ਪੰਜ ਸੌ ਰੁਪਈਆ ਲੈ ਲੈਂਦੇ ਆ।
ਹਾਂਜੀ
ਤੇ ਸਾਰੀ ਬਈ ਬਾਰਾਂ ਸੌ ਰੁਪਈਏ ਦੀ। ਇਹ ਮੰਨ ਕੇ ਚਲੋ ਵੀ ਜਿਵੇਂ ਮੰਨ ਕੇ ਚਲੋ ਆਪਣੀ ਢੂਈ ਢਾਈ ਦੁਖਦੀ ਆ, ਉਹਦੇ ਤੇ ਸਾਰੇ ਤੇ ਕੰਮ ਮੜਾ ਲਾ ਕੇ ਵਿਖਾਉਂਗੇ ਬਾਈ
ਹਾਂਜੀ। ਢੂਹੀ ਤੇ, ਸਿਰ ਤੇ, ਸਰਵਾਈਕਲ ਵਗੈਰਾ, ਮਸਲ ਪੇਨ। ਹਾਂਜੀ ਹਾਂਜੀ, ਲਾ ਕੇ ਵਿਖਾ ਦਿੰਨੇ ਆ।
ਹੱਥ ਤੇ ਜਾ ਕੇ ਤੇ ਬਾਂਹ ਤੇ ਹਨਾ?
ਹਾਂਜੀ, ਹੱਥ ਤੇ ਕਿਤੇ।
ਲੈ ਬਾਈ ਚੈੱਕ ਕਰਕੇ ਵਿਖਾਉਂਦੇ ਆ ਬਾਈ ਹਣੀ।
ਉਰਾ ਹੀ ਹੋਏ ਆਬੇ, ਇੱਧਰ ਆ।
ਤੇ ਚਲੋ ਬਾਈ ਲਾ ਕੇ ਵਿਖਾਈ ਬਾਈ ਦੇ ਬਾਈ ਮੜੀ ਬਾਂਹ ਤੇ ਲਾ ਕੇ ਵਿਖਾਈ ਯਾਰ, ਮੜੀ ਸ਼ਾਟ ਲੈ ਲਈ।
ਆਈ ਮੜਾ ਬਈ। ਆ ਜੀ।
ਲੈ ਬਾਈ ਐਂ ਕੰਮ ਕਰਦੀ ਆ ਜਾਨੀ। ਇਹ ਕਿਵੇਂ ਇਹ ਕਰਦੀ ਹੈ ਰਿਲੈਕਸ? ਮੜਾ ਇੱਧਰ ਲਾ ਕੇ ਵੇਖੀ। ਇਹ ਜਾਨੀ ਬਲੱਡ ਸਰਕੂਲੇਸ਼ਨ ਵਧਾਉਂਦੀ ਆ, ਜਿੱਥੇ ਮੰਨ ਕੇ ਚਲੋ ਬਲੱਡ ਸਰਕੂਲੇਸ਼ਨ ਬਾਈ ਨਹੀਂ ਕਰਦਾ ਕੰਮ ਹਨਾ, ਚੱਲਣ ਲਾ ਦਿੰਦੀ।
ਹਾਂਜੀ ਹਾਂਜੀ ਹਾਂਜੀ, ਬਲੱਡ ਰੋਕ ਕੇ ਆਂਦਾ ਹੈਗਾ, ਚੱਲਣ ਲਾ ਦਿੰਦੀ ਹੈ ਜੀ। ਹਾਂਜੀ ਹਾਂਜੀ ਬਈ।
ਲੈ ਲਓ ਰੀੜ ਦੀ ਹੱਡੀ ਨੂੰ।
ਅੱਛਾ ਜੀ,
ਹਾਂਜੀ
ਐ ਤੋਰੀ ਜਾਓ, ਮਸਾਜ ਕਰੂ ਬਹੁਤ ਵਧੀਆ।
ਠੀਕ ਹੈ ਜੀ, ਦੋਵਾਂ ਪਾਸੇ ਮਸਾਜ ਕਰੂ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਵਰਤੀ ਲੱਗਦੀ ਹੈ ਜੀ ਇਹ?
ਵਰਤੀ ਹੈ ਜੀ, ਵਧੀਆ ਚੀਜ਼ ਹੈ ਜੀ, ਵਧੀਆ।
ਵਧੀਆ ਚੀਜ਼ ਆ।
ਬਹੁਤ ਵਧੀਆ
ਲੈ ਬਈ ਇੱਕ ਰਿਵਿਊ ਵੀ ਮਿਲ ਗਿਆ ਬਾਈ ਇਹਦੇ, ਵਧੀਆ ਚੀਜ਼ ਆ ਇਹ। ਤੇ ਹੋਰ ਬਈ ਆਪਣੇ ਕੋਲੇ ਕੀ ਕੀ ਆਈਟਮਾਂ ਪਈਆਂ ਜਾਨੀ? ਜਿਵੇਂ ਇੱਕ ਇਹ ਹੋ ਗਈ ਮਸਾਜ ਵਾਲੀ।
ਜੀ। ਆਹ ਛੋਟੇ ਮਸਾਜਰ ਆ ਗਏ ਜਾਂ ਸੋਲਰ ਲਾਈਟ ਆ ਗਈ, ਸੁਬਾਹ ਚਾਰਜ ਹੋਊਗੀ, ਰਾਤ ਨੂੰ ਚੱਲੂਗੀ।
ਠੀਕ ਆ,
ਕੋਈ ਲੋੜ ਨਹੀਂ ਇਹਨੂੰ ਚਾਰਜ ਕਰਨ ਦੀ, ਸੁਬਾਹ ਰੱਖ ਦੋ ਬਸ, ਧੁੱਪ ਧੁੱਪ 'ਚ ਚਾਰਜ ਹੋਊਗੀ, ਆਪਣੇ ਆਪ ਚੱਲੂਗੀ, ਆਪਣੇ ਆਪ ਬੰਦ ਹੋ ਜੂਗੀ।
ਠੀਕ ਆ। ਇਹ ਆਟੋਮੈਟਿਕ ਕਿੰਨਾ ਚਿਰ ਚੱਲੂਗੀ ਬਾਈ?
ਹਾਂਜੀ ਹਾਂਜੀ ਹਾਂਜੀ।
ਸਾਲ ਚੱਲ ਜੂ?
ਨਹੀਂ, ਇਹ ਕਮ ਸੇ ਕਮ ਤਿੰਨ ਚਾਰ ਸਾਲ ਆਰਾਮ ਨਾਲ ਕੱਢ ਜਾਂਦਾ ਜੀ।
ਇਹਦੇ ਵਿੱਚ ਬੈਟਰੀ ਲੱਗੀ ਹੈ, ਦਿਨੇ ਚਾਰਜ ਹੋ ਜਾਣੀ ਹੈ ਤੇ ਰਾਤ ਨੂੰ ਆਟੋਮੈਟਿਕ ਚੱਲ ਪੈਣੀ ਹੈ।
ਹਾਂਜੀ ਹਾਂਜੀ, ਇਹ 'ਚ ਲੀਥੀਅਮ ਬੈਟਰੀ ਹੁੰਦੀ ਆ। ਹਾਂਜੀ ਹਾਂਜੀ।
ਨਹੀਂ ਕਿਆ ਬਾਤ ਆ,
ਇਹਦੇ ਵਿੱਚ ਤਾਰਾਂ ਹੁੰਦੀਆਂ, ਇਹ ਤਾਰਾਂ ਖਰਾਬ ਹੁੰਦੀਆਂ, ਕਿਤੋਂ ਵੀ ਪਵਾ ਸਕਦੇ ਹੋ ਤੁਸੀਂ।
ਕਿਤੋਂ ਵੀ ਪਵਾ ਸਕਦੇ ਆ।
ਹਾਂਜੀ
ਧਨੌਲੇ ਮੇਲੇ ਤੇ ਖੜੇ ਆ ਬਾਈ, ਜਿੱਥੇ ਬਾਈ ਹਣੀ ਆਏ ਆ ਵੈਰਾਈਟੀਆਂ ਲੈ ਕੇ। ਇੱਕ ਆਹ ਟ੍ਰਿਮਰ ਆ ਗਿਆ ਬਾਈ ਹਨਾ, ਵੱਖਰੀ ਜਿਹੀ ਆਈਟਮ ਟ੍ਰਿਮਰ ਆ ਗਿਆ।
ਹਾਂਜੀ, ਇਹ ਬੁੱਧਾ ਟ੍ਰਿਮਰ ਹੈ ਜੀ।
ਤੇ ਹੋਰ ਇੱਧਰ ਆ ਸੋਲਰ ਲਾਈਟਾਂ ਪਈਆਂ ਬਾਈ।
ਹਾਂਜੀ ਹਾਂਜੀ।
ਤੇ ਹੋਰ ਸੋਲਰ ਵਾਲਾ ਸਮਾਨ ਕੀ ਕੀ ਪਿਆ ਬਾਈ ਆਪਣੇ ਕੋਲ? ਇੱਕ ਤਾਂ ਲਾਈਟਾਂ ਆਈਆਂ।
ਆਪਣੇ ਕੋਲ ਆ ਸੋਲਰ ਬੈਟਰੀਆਂ ਵੀ ਪਈਆਂ ਹੈਗੀਆਂ ਜੀ।
ਅੱਛਾ, ਬੈਟਰੀਆਂ ਵੀ ਸੋਲਰ ਹੀ ਆ।
ਹਾਂਜੀ, ਬੈਟਰੀ ਵੀ ਸੋਲਰ ਹੈ।
ਇਹਨੂੰ ਮਤਲਬ ਧੁੱਪੇ ਰੱਖਦਿਆ ਕਰਾਂਗੇ
ਹਾਂਜੀ ਹਾਂਜੀ, ਇਹ ਚਾਰਜ ਹੋਊਗੀ ਧੁੱਪੇ, ਭਲਾ ਇਹ ਚਾਰਜ ਤੇ ਵੀ ਲਾ ਲਓ, ਧੁੱਪੇ ਵੀ ਲਾ ਲਓ।
ਤੇ ਰਾਤ ਨੂੰ। ਠੀਕ ਆ।
ਠੀਕ ਹੈ ਜੀ।
ਇੱਕ ਕਿਤੇ ਇਹਦੇ ਆਪਸ਼ਨ ਦੇ ਦਿੰਦੇ ਕਿਤੇ ਪਾਵਰ ਬੈਂਕ ਵਾਲੀ, ਮੋਬਾਈਲ ਵੀ ਚਾਰਜ ਹੋਣ ਲੱਗ ਜਾਂਦਾ, ਨਜ਼ਾਰਾ ਹੀ ਆ ਜਾਂਦਾ ਨਾ।
ਹਾਂਜੀ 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 ਹਾਂਜੀ।
ਤੇ ਬਾਕੀ ਬਾਈ ਕੋਲੇ ਆਈਟਮਾਂ ਕਾਫੀ ਪਈਆਂ। ਤੇ ਜਿਹੜੇ ਆਹ ਬੁਰਸ਼ ਆ ਗਏ ਬਾਈ,
ਇਹਦੇ ਵਿੱਚ ਸ਼ੈਂਪੂ ਪਾਓ, ਸਾਬਣ ਪਾਓ, ਕੁਛ ਵੀ, ਐਵੇਂ ਕਰਕੇ ਬੂਟ ਸਾਫ਼ ਕਰੋ ਨੱਪ ਕੇ ਆਰਾਮ ਨਾਲ।
ਅੱਛਾ, ਬੂਟ ਬਾਟ ਐ ਚਮਕਾ ਦਿੰਦੀ ਵਧੀਆ ਜਾਨੀ।
ਹਾਂਜੀ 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 ਚਮਕਾ ਦਿੰਦੀ।
ਕਿਆ ਬਾਤ। ਇਹ ਕਿੰਨੇ ਦਾ?
ਇਹ ਅੱਸੀ ਰੁਪਏ ਦਾ ਜੀ।
ਜੇ ਮੰਨ ਕੇ ਚੱਲ ਯਾਰ ਕੋਈ ਸਮਾਨ ਪਸੰਦ ਆ ਜਾਂਦਾ ਕਿਸੇ ਦੇ ਹਨਾ, ਤੇ ਕੋਰੀਅਰ ਵੱਧ ਤੋਂ ਵੱਧ ਕਿੰਨੇ ਪੈਸਿਆਂ ਦਾ, ਘੱਟ ਤੋਂ ਘੱਟ ਕਿੰਨੇ ਪੈਸਿਆਂ ਦਾ ਕਰਾ ਸਕਦੇ ਆਪਾਂ?
ਹਾਂਜੀ ਹਾਂਜੀ।
ਵੀ ਪੰਜ ਸੌ ਰੁਪਈਆ
ਘੱਟ ਤੋਂ ਘੱਟ ਹਾਂ, ਹਾਂਜੀ, ਬਸ ਇੰਨੇ ਕੀ ਲੱਗਦੇ ਜੀ।
ਘੱਟ ਤੋਂ ਘੱਟ ਪੰਜ ਸੌ ਰੁਪਈਏ ਦੀ ਚੀਜ਼ ਲੈਣੀ ਪਊਗੀ।
ਹਾਂ ਹਾਂਜੀ ਹਾਂਜੀ
ਹੁਣ ਮੈਨੂੰ ਵੀ ਪਤਾ ਵੀ ਜਿਹਨੇ ਆ ਬੁਰਸ਼ ਲੈਣਾ ਅੱਸੀ ਰੁਪਈਏ ਦੀ, ਇਹ ਚੀਜ਼ ਤਾਂ ਜਾਣੋ ਰਹੇਗੀ ਘਰੇ ਹਨਾ, ਔਖਾ।
ਹਾਂਜੀ ਹਾਂਜੀ।
ਤੇ ਘੱਟੋ ਘੱਟ ਕਿੰਨੇ ਇੰਨੇ ਵੀ ਪਹੁੰਚਾ ਦਿਓਗੇ?
ਕੋਈ ਨਾ ਜੀ, ਇਹ ਵੀ ਪਹੁੰਚਾ ਦਾਂਗੇ, ਇੰਨੇ ਵੀ ਪਹੁੰਚਾ ਦਾਂਗੇ ਜੀ।
ਉਹਦੇ ਜਿਹੜੇ ਚਾਰਜ ਹੋਣਗੇ ਉਹ ਵੱਖਰੇ ਲੱਗਣਗੇ।
ਹਾਂਜੀ ਹਾਂਜੀ।
ਉਹਦਾ ਕਿੰਨਾ ਚਾਰਜ ਹੁੰਦਾ ਬਾਈ ਕੋਰੀਅਰ ਦਾ?
ਪੰਜਾਹ ਸੱਠ ਰੁਪਏ ਲੈਂਦੇ ਜੀ।
ਇਹ ਜੇ ਮੰਨ ਕੇ ਚਲੋ ਪੰਜਾਬ ਦੇ ਵਿੱਚ ਕਿਤੇ ਵੀ ਹੈ, ਜੱਸੀਆਂ ਦੀ ਪੰਜਾਹ ਕੋਰੀਅਰ ਦੇ ਹੋ ਜਾਣਗੇ।
ਹਾਂਜੀ ਹਾਂਜੀ।
ਅੱਠ ਨੌਂ ਦਸ ਗਿਆਰਾਂ ਬਾਰਾਂ ਤੇਰਾਂ, ਇੱਕ ਸੌ ਤੀਹ ਰੁਪਈਏ ਦੇ ਘਰੇ ਪਹੁੰਚਦਾ ਹੋ ਜੂ ਬਾਈ।
ਹਾਂ ਹਾਂਜੀ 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 ਸਹੀ।
ਸਹੀ ਹੈ ਗੱਲ? ਤੇ ਨੰਬਰ ਕਿੰਨਾ ਬਾਈ ਆਪਣਾ?
ਉਹ ਦੇਖੋ ਜੀ, ਤਰਾਨਵੇਂ ਇੱਕ ਸੌ ਸਤੱਤਰ ਜ਼ੀਰੋ ਚੁਹੱਤਰ ਛਿਹੱਤਰ,
ਤਰਾਨਵੇਂ ਇੱਕ ਸਤੱਤਰ ਤੇ ਜ਼ੀਰੋ ਚੁਹੱਤਰ ਛਿਹੱਤਰ, ਕਨੈਕਟ ਕਰ ਸਕਦੇ ਹਾਂ।
nine three one double seven zero seven four seven six.
ਬਾਕੀ ਜ਼ੂਮ ਕਰਕੇ ਬਾਈ ਨੰਬਰ ਆਪਾਂ ਸਕਰੀਨ ਤੇ ਲਾਈ ਦਿੱਤਾ ਜੀ, ਕਨੈਕਟ ਕਰ ਲਿਓ। ਬਾਈਆਂ ਕੋਲੇ ਵੈਰਾਈਟੀਆਂ ਕਾਫੀ ਵਾਵਾ। ਹੋਰ ਠੀਕ ਆ ਭਰਾ, ਕਿਆ ਮੈਂ ਸੇ?
ਹਾਂਜੀ ਠੀਕ।
ਚਲੋ ਵਧੀਆ ਜੀ। ਇਹ ਬਾਈ ਕੀ ਬਣਾ ਰਹੇ ਆ ਜੀ?
ਇਹ ਕੇਸਰ ਡਰਾਈ ਫਰੂਟ ਦੁੱਧ,
ਕੇਸਰ ਦਾ ਦੁੱਧ ਆ ਗਿਆ, ਕਿਆ ਬਾਤ ਹੈ ਜੀ।
ਇਹ ਪਨੀਰ ਦਾ।
ਕਿੰਨਾ ਪ੍ਰਾਈਸ ਹੈ ਜੀ ਇਹਦਾ? ਸੱਠ ਰੁਪਈਏ, ਠੀਕ ਆ। ਤੇ ਅੱਗੇ ਬਾਈ ਆ ਆਈਆਂ ਬਰਫੀ ਆ ਗਈ ਬਾਈ ਨੇ, ਕਨੈਕਟ ਕਰੀਏ ਬਾਈ ਨਾਲ ਇਹ ਗੱਲਬਾਤ। ਇਹ ਲਾਓ ਬਾਈ ਮੈਂ
ਲੈ ਤੋਂ ਬੋਲੇ।
ਤੁਸੀਂ ਲਾ ਲਓ ਬਾਈ।
ਹਾਂਜੀ
ਇੱਕ ਬਾਈ ਕੇਸਰ ਦਾ ਜਮਾਂ ਸ਼ੁੱਧ ਆ ਬਾਈ ਇਹ, ਕਿਉਂਕਿ ਕੇਸਰ ਦੇ ਦੁੱਧ ਤਾਂ ਬਹੁਤ ਮਿਲਦੇ ਆ, ਤੇ ਪਰ ਆਹ ਕੁਆਲਿਟੀ ਬਾਈ ਸ਼ਾਨਦਾਰ ਹੈ ਜੀ।
ਹਾਂ, ਬਿਲਕੁਲ ਸ਼ੁੱਧ ਹੈ ਜੀ। ਡਰਾਈ ਫਰੂਟ ਵਗੈਰਾ ਸਾਰਾ ਕੁਝ ਪਾਇਆ ਵਾ ਜੀ।
ਡਰਾਈ ਫਰੂਟ ਵਗੈਰਾ ਸਾਰਾ ਕੁਝ ਸੱਠ ਰੁਪਈਆਂ ਦੇ ਗਲਾਸ 'ਚ, ਕਿਆ ਬਾਤ ਆ।
ਸਾਰਾ, ਹਾਂਜੀ।
ਤੇ ਆਹ ਬਰਫੀ ਆ ਗਈ ਬਾਈ
ਇਹ ਖੋਏ ਦੀ ਬਰਫੀ ਹੈ, ਛੇ ਸੌ ਰੁਪਏ ਕੇ ਜੀ।
ਛੇ ਸੌ ਰੁਪਈਏ ਦੀ। ਆਹ ਲਾ ਦਈਏ ਬਾਈ, ਇੱਕ ਮਿੰਟ, ਹੈ ਨਾ ਆਵਾਜ਼ ਨਹੀਂ ਆਉਂਦੀ। ਛੇ ਸੌ ਰੁਪਈਏ ਦੀ ਆ ਆ ਗਈ ਬਾਈ। ਹਾਂ, ਤੇ ਕਿੰਨਾ ਵਜਨ ਹੋਊਗਾ ਬਾਈ ਇਹਦਾ?
ਹਾਂਜੀ, ਇਹ ਪੇੜਾ ਹੈ। ਹਾਫ ਕੇ ਜੀ।
ਹਾਫ, ਠੀਕ ਆ।
ਹਾਂ, ਇਹ ਇਹ ਪੇੜਾ ਹੈ।
ਤੇ ਆ ਬਾਈ ਇਹ ਪੇੜਾ ਹੈ ਉਸੇ ਚੀਜ਼ ਦੀ ਬਰਫੀ ਬਾਈ,
ਹਾਂ, ਸਾਡਾ ਆਪਣਾ ਡੈਰੀ ਫਾਰਮ ਹੈ, ਸਾਰਾ ਕੁਝ ਘਰ ਦਾ ਹੈ।
ਠੀਕ ਹੈ ਜੀ। ਤੇ ਜੇ ਬਾਈ ਮੰਨ ਕੇ ਚਲੋ ਹੁਣ ਵੀਡੀਓ ਵੇਖੀ ਜਾਂਦੇ ਦਰਸ਼ਕ ਆਪਣੇ ਤੇ ਪਸੰਦ ਆ ਜਾਂਦੀ ਇਹ ਚੀਜ਼ ਹਨਾ, ਤੇ
ਹਾਂਜੀ, ਤੇ ਸਾਡੀ ਸ਼ੋਪ ਹੈ ਅੰਬਾਲਾ ਕੈਂਟ।
ਅੰਬਾਲਾ ਕੈਂਟ,
ਹਾਂਜੀ, ਤੋਪਖਾਨਾ ਇੱਕ ਅੰਬਾਲਾ ਸਿਟੀ 'ਚ।
ਅੰਬਾਲਾ ਸਿਟੀ ਦੇ ਵਿੱਚ, ਤੇ ਕੋਰੀਅਰ ਕਰ ਦੋਗੇ ਵੀ ਪੰਜਾਬ ਦੇ ਵਿੱਚ ਕਿਤੇ ਵੀ?
ਹਾਂਜੀ, ਦੋ ਬ੍ਰਾਂਚ। ਕੋਰੀਅਰ ਵੀ ਕਰਦੇ ਹਾਂ।
ਮਤਲਬ ਇੱਕ ਦੋ ਦਿਨਾਂ ਦੇ ਵਿੱਚ ਪਹੁੰਚ ਜਾਂਦੀ ਚੀਜ਼।
ਹਾਂ, ਦੋ ਦਿਨਾਂ ਦੇ ਵਿੱਚ।
ਜੇ ਮੰਨ ਕੇ ਚਲੋ ਸੂਤ ਆਉਂਦਾ ਅਗਲੇ ਦਾ ਸ਼ਹਿਰ ਸ਼ੂਰ ਤੇ ਫਿਰ ਤਾਂ ਬੱਸ ਤੇ ਹੀ ਚੜਾਇਆ ਜਾਂਦਾ ਹਨਾ, ਬੱਸ ਤੇ ਸਪਲਾਈ ਹੋ ਜਾਂਦੀ ਹੈ।
ਹਾਂ, ਬੱਸ 'ਤੇ ਚਲੇ ਜਾਂਦੇ। ਅਤੇ ਹੋਮਮੇਡ ਪਨੀਰ ਹੈ ਜੀ ਘਰ ਦਾ ਹੀ, ਇਹਦਾ ਪਨੀਰ ਪਕੌੜਾ ਹੈ।
ਠੀਕ ਹੈ ਜੀ। ਪਨੀਰ ਪਕੌੜਿਆਂ ਤੋਂ ਹੁਣ ਬਾਹਲੇ ਡਰਦੇ ਆ ਬਾਈ।
ਹਾਂਜੀ, ਨਹੀਂ ਨਹੀਂ ਨਹੀਂ, ਇੱਥੇ ਕੋਈ ਨਹੀਂ ਡਰਦਾ ਜੀ, ਪੁੱਛੋ ਜਿਹੜੇ ਖਾ ਰਹੇ ਆ ਜੀ ਸਾਰੇ।
ਸਵਾਦ ਲੱਗਿਆ ਬਾਈ, ਕਹਿੰਦੇ ਖਾਧੇ ਪਕੌੜੇ?
ਹਾਂ।
ਸਾਡੀ ਹਰੇਕ ਮੇਲੇ 'ਚ ਸਟਾਲ ਹੁੰਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਸਾਰਾ ਕੁਝ ਆਪਣਾ ਘਰ ਦਾ।
ਤੇ ਹੋਣਗੇ ਵਧੀਆ ਚੀਜ਼ ਬਾਈ।
ਹਾਂਜੀ ਹਾਂਜੀ।
ਤੇ ਬਾਈ ਆਪਣਾ ਨੰਬਰ ਕਿੰਨਾ ਸੀ?
Nine seven two eight zero four two six zero four.
ਨੌਂ ਸੱਤ ਦੋ ਅੱਠ ਜ਼ੀਰੋ ਚਾਰ ਦੋ ਛੇ ਜ਼ੀਰੋ ਚਾਰ। ਫੇਰ ਬੋਲ ਦੇ ਬਾਈ ਇੱਕ।
Nine seven two eight zero
ਨੌਂ ਸੱਤ ਸਤਾਨਵੇਂ ਦੋ ਸੌ ਅੱਸੀ ਬਿਆਲੀ ਛੇ ਸੌ ਚਾਰ।
ਬਿਆਲੀ ਛੇ ਸੌ ਚਾਰ ਚਾਰ। ਬਾਕੀ ਬੋਰਡ ਤੇ ਸਾਡਾ ਐਡਰੈਸ ਹੈ।
ਬਾਕੀ ਨੰਬਰ ਬਾਈ ਦਾ ਦੇ ਕੇ ਨੇ, ਬੋਰਡ ਵੀ ਦੇ ਕੇ ਨੇ, ਕਨੈਕਟ ਕਰ ਲਿਓ ਬਾਈ ਦੇ ਨਾਲ।
ਹਾਂ
ਠੀਕ ਹੈ ਬਾਈ ਜੀ, ਓਕੇ ਭਰਾ।
ਹਾਂਜੀ, ਠੀਕ।
ਤੇ ਆ ਬਾਈ ਜੇ ਇਹਦਾ ਇਰਾਦਾ ਬਣ ਜੇ ਕਹਿੰਦਾ ਪੀਣ ਦਾ ਘਰੇ ਬੈਠੇ ਫੇਰ
ਨਾ, ਇਹ ਤਾਂ ਇੱਥੇ ਹੀ ਮਿਲੂਗਾ ਜੀ।
ਇਹਦਾ ਇੱਥੇ ਵੀ ਨਾ ਪਊਗਾ। ਸਹੀ ਆ, ਇਹ ਨਹੀਂ ਬਾਈ ਮਿਲਣਾਗਾ, ਕੋਰੀਅਰ ਨਹੀਂ ਹੋਣਾਗਾ। ਤੇ ਬਾਈ ਦਾ ਨੰਬਰ ਹੈਗਾ ਇੱਧਰ ਸਾਹਮਣੇ ਬੋਰਡ ਲਾਤਾ ਜੀ ਇੱਧਰ, ਤੇ ਅੰਬਾਲਾ ਕੈਂਟ, ਤੇ ਐਡਰੈਸ ਦੇਖ ਲਓ ਜੀ, ਬ੍ਰਾਂਚ ਸ਼ਾਪ ਤੋਪਖਾਨਾ। ਠੀਕ ਆ ਬਾਈ, ਓਕੇ ਜੀ।
ਆਹ ਕੀ ਹੈ ਵੀਰੇ? ਇਹ ਦਾਤਣ ਹੈ ਜੀ ਮਿਸਵਾਕ ਦੀ ਜੀ।
ਪਸ਼ੂ ਵਾਲੇ ਮੇਲੇ 'ਚ ਬਾਈ ਹਣੀ ਇੱਧਰ ਅਤਰ ਲਾਈ ਬੈਠੇ ਆ, ਜੇ ਗੋਹੇ ਗੋਹੇ ਦਾ ਮੁਸ਼ਕ ਆਉਂਦਾ ਤਾਂ ਡਾ ਦੇਣਗੇ, ਪੱਕੀ ਗੱਲ ਆ।
ਕਢਾ ਦਿਆਂਗੇ ਜੀ ਆਪਾਂ।
ਸਹੀ ਆ। ਲੈ ਬਈ ਅਤਰ ਇੱਧਰ ਵੇਖੋ, ਇੱਧਰ ਮੇਲੇ ਦੇ ਵਿੱਚ ਸਟਾਲ ਲੱਗੀ ਅਤਰਾਂ ਦੀ। ਤੇ ਬਾਈ ਜੇ ਮੇਰੇ ਵਰਗੇ ਦਾ ਇਰਾਦਾ ਬਣਦਾ ਘਰੇ ਬੈਠੇ ਦਾ ਕਦੇ ਮੈਨੂੰ ਉਹ ਹੁਣ ਔਖਾ ਹੋਊਗਾ।
ਨਹੀਂ ਜੀ, ਆਨਲਾਈਨ ਡਿਲੀਵਰੀ ਜਾਂਦੀ ਹੈ ਜੀ ਸਾਰੇ ਇੰਡੀਆ 'ਚ।
ਆਨਲਾਈਨ ਡਿਲੀਵਰੀ ਕਰ ਦਿੰਦੇ ਘਰੇ।
ਹਾਂਜੀ, ਆਹ ਆਪਣਾ ਕਾਰਡ ਹੈ ਜੀ, ਜਿੱਥੇ ਮਰਜ਼ੀ ਮੰਗਵਾ ਸਕਦੇ ਹੋ ਤੁਸੀਂ।
ਠੀਕ ਆ।
ਹਾਂਜੀ,
ਨਿਮਾਜ਼ ਅਤਰ ਇਹ ਕਿੱਥੇ ਆ ਗਈ ਬਈ ਆਪਣੀ ਦੁਕਾਨ?
ਇਹ ਦੀਪਕ ਢਾਬੇ ਦੇ ਸਾਹਮਣੇ ਹੈ ਜੀ, ਧਨੌਲਾ ਦੀਪਕ ਢਾਬੇ ਦੇ ਸਾਹਮਣੇ ਜੀ ਨਮਾਜ਼ ਅਤਰ ਦਾ।
ਪਰ ਧਨੌਲੇ ਹੀ ਆ, ਬਰਨਾਲੇ। ਠੀਕ ਹੈ ਜੀ।
ਹਾਂਜੀ,
ਤੇ ਮੜਾ ਵਿਖਾਓ ਭਾਈ ਇੱਕ ਅੱਧੀ ਚੀਜ਼ ਜਿਹੜੀ ਸਿਰਾ ਜੀ ਪਈ ਆ ਆਪਣੇ ਕੋਲ, ਜਿਵੇਂ ਉਹ ਜਗੀ ਜਾਂਦੇ ਆ, ਉਹ ਚਲੋ।
ਆਹ ਦੇਖੋ ਜੀ, ਜੇ ਆਪਾਂ ਰੂਮ ਚ ਲਾਉਣਾ, ਲੌਬੀ ਚ ਲਾਉਣਾ, ਆਫਿਸ ਚ ਲਾਉਣਾ, ਉਹਦੇ ਵਾਸਤੇ ਫਰੈਗਨੈਂਸ ਵਾਸਤੇ ਆ ਇਹ।
ਕਿਆ ਬਾਤ ਆ ਬਾਈ। ਅੱਛਾ, ਇਹ ਹੀ ਚੱਲੀ ਜਾਂਦਾ ਬਾਈ।
ਇਹ ਸੇਖਾਂ ਦੇ ਆਪਾਂ ਦੇਖਿਆ ਉਹ ਅਰਬੀਆਂ ਦੇ ਘਰਾਂ 'ਚ ਨਹੀਂ ਲੱਗਦਾ ਹੁੰਦਾ, ਉਹ ਚੀਜ਼ ਆ ਇਹ।
ਹਾਂਜੀ। ਅੱਛਾ, ਇਹ ਬਾਈ ਜਿਹੜੀ ਡਰਾਇੰਗ ਰੂਮ 'ਚ ਰੱਖਦੇ ਨੇ ਸਾਰੇ ਪਾਸੇ ਮਹਿਕ,
ਹਾਂਜੀ, ਡਰਾਈਵਰ ਮੈਂ ਕਿਵੇਂ ਗਵਾਂਢੀ ਵੀ ਪੁੱਛਣਗੇ ਲੱਗਿਆ ਕੀ ਆ।
ਕਿੱਡਾ ਮਰਜ਼ੀ ਮੁਸ਼ਕਾ ਬੰਦਾ ਅੰਦਰ ਵੜ ਜੇ।
ਹਾਂ, ਗਵਾਂਢੀ ਉਹ ਵੀ ਇਹੀ ਚੀਜ਼ਾਂ ਨੇ, ਜਿਵੇਂ ਬਿਜਲੀ ਵਾਲੇ ਆ ਗਏ ਜੀ, ਕੋਈ ਕੋਲੇ ਵਾਲੇ ਆ ਗਏ।
ਕਿਆ ਬਾਤ ਆ। ਤੇ ਉਹ ਬਾਈ ਜਿਵੇਂ ਅੰਦਰ ਉਹ ਪਈ ਆ ਜੀ। ਠੀਕ ਆ। ਅੱਛਾ, ਬਿਜਲੀ ਵਾਲਾ ਕਿਹੜਾ ਬਾਈ?
ਇਹਦੇ ਵਿੱਚ ਆ ਲੱਕੜ ਲੱਗਦੀ ਹੈ ਜੀ,
ਠੀਕ ਆ। ਕਿਆ ਬਾਤ ਆ ਯਾਰ। ਤੇ ਇਹ ਤਾਂ ਨਹੀਂ ਆਊਗਾ ਬਾਈ ਕਦੇ ਉਹ ਲੈ ਲਿਆ ਯਾਰ ਲੱਕੜ ਤੋਂ ਹੀ ਮਹਿੰਗੀ।
ਇਹ ਰੋਜ਼ ਦੀ ਲੱਕੜ ਆ ਗਈ ਜੀ, ਬਖੂਰ ਵਾਲਾ। ਆਪਣੇ ਕੋਲੇ ਜੀ ਘੱਟੋ ਘੱਟ ਪੰਜਾਹ ਤਰ੍ਹਾਂ ਦਾ ਬਖੂਰ ਆ ਜੀ, ਤੁਰਕੀ, ਫਰਾਂਸ ਸਾਰੇ ਨੇ ਜੀ ਆਪਣੇ ਕੋਲੇ।
ਅੱਛਾ, ਕਿਆ ਬਾਤ ਆ ਬਾਈ।
ਇੰਪੋਰਟਰ ਆ।
ਤੇ ਬਾਈ ਉਹ ਉਹ ਬਿਜਲੀ ਵਾਲਾ ਚੱਕੋ ਇੱਕ ਵਾਰੀ ਮਾੜਾ ਜਿਹਾ ਵਿਖਾਇਓ ਜੀ ਜ਼ਰੂਰ।
ਆ ਬਿਜਲੀ ਵਾਲਾ ਦੇਖੋ ਜੀ,
ਆਹ ਬਾਈ ਬਿਜਲੀ ਤੇ ਚੱਲਦਾ ਅਤਰ ਜਿਹੜਾ ਬਾਈ ਲਈ ਫਿਰਦਾ ਇੱਧਰ, ਕਿਆ ਕੁਆਲਿਟੀ ਯਾਰ। ਇਹਦੇ ਚ ਬਾਈ ਲੱਕੜ ਕਿੱਥੇ ਧਰੀ ਜਾਂਦੀ ਫਿਰ?
ਲੱਕੜ ਇੱਥੇ ਜੀ,
ਇਹ ਸੇਕੇ ਨਾਲ ਮਤਲਬ ਉਹਨੂੰ ਜਲੀ ਜਾ।
ਇਹ ਹੀਟ ਹੀਟ ਹੋ ਕੇ ਜੀ ਭਾਫ ਨਾਲ ਚੱਲਦਾ ਇਹ।
ਹੁਣ ਆਏ ਆ ਵੀ ਲੋਕਾਂ ਨੇ ਇਹ ਤਾਂ ਲੈ ਲੈਣਾ।
ਲਾਈਟਿੰਗ ਵੀ ਚੱਲਦੀ ਇਹਦੇ ਵਿੱਚ।
ਠੀਕ ਹੈ।
ਹਾਂਜੀ, ਰਾਤ ਨੂੰ ਜ਼ੀਰੋ ਦਾ ਬਲਬ ਆਪਾਂ ਲਾ ਲੈਣਾ, ਉਹਦਾ ਵੀ ਕੰਮ ਕਰਦਾ ਇਹ।
ਅੱਛਾ, ਜ਼ੀਰੋ ਦੇ ਬੱਲੇ ਤੇ ਤੇ ਬਾਈ ਹੁਣ ਇਹ ਵੀ ਆ ਲੋਕਾਂ ਦੇ ਮਨ ਚ ਜਾਊਗਾ ਯਾਰ ਇਹ ਲੈ ਲਿਆ ਤੇ ਕਦੇ ਲੱਕੜ ਨਾ ਬਾਈ ਮਹਿੰਗੀ ਲਾ ਦੇਣ ਕਦੇ।
ਨਹੀਂ ਜੀ, ਪੰਜ ਸੌ ਦੀ ਡੱਬੀ ਆ ਜੀ।
ਆਹ ਵਾਲੀ ਹੈ ਜੀ।
ਉਹ ਕਿੰਨੀ ਕੁ ਇਹ ਪੰਜ ਸੌ ਦੀ ਡੱਬੀ ਆ ਤੇ ਜਿੰਨੇ ਇੱਥੇ ਮਤਲਬ ਬਿਜਲੀ ਵਾਲੇ ਪਏ ਸਾਰਿਆਂ ਤੇ ਚੱਲੂਗੀ।
ਹਾਂਜੀ ਹਾਂਜੀ, ਸਾਰਿਆਂ ਤੇ ਚੱਲੂਗੀ ਜੀ। ਬਖੂਰ ਆ ਗਿਆ ਜੀ ਆਪਣੇ ਕੋਲੇ, ਪੰਜਾਹ ਤੋਂ ਪਲੱਸ ਤਰ੍ਹਾਂ ਦਾ ਬਖੂਰ ਹੈਗਾ।
ਪੰਜਾਹ ਤੋਂ ਪਲੱਸ ਤਰ੍ਹਾਂ ਦਾ ਬਖੂਰਾ ਬਾਈ ਕੋਲੇ। ਤੇ ਇਧਰ ਅੰਦਰ ਬਾਈ ਮੈਂ ਨਾ ਕਿਆ ਬਾਤ ਹੀ ਆ। ਤੇ ਬਾਈ ਦੀ ਦੁਕਾਨ ਦਾ ਐਡਰੈਸ ਦੇ ਕੇ ਜਾਂਦੇ ਤੁਹਾਨੂੰ, ਜੇ ਕਿਸੇ ਵੀਰ ਭਰਾ ਨੇ ਚਾਹੀਦਾ ਜੀ।
ਆਹ ਆਪਣੇ ਕੋਲੇ ਇੱਧਰ ਊਦ ਨੇ ਜੀ, ਸਾਰੇ ਦੁਬਈ ਦੇ ਇੰਪੋਰਟਡ ਨੇ, ਕੋਈ ਤੁਰਕੀ ਤੋਂ ਆਉਂਦਾ, ਫਰਾਂਸ ਤੋਂ ਆਉਂਦਾ, ਅਲੱਗ-ਅਲੱਗ ਕੰਟਰੀਆਂ ਤੋਂ ਇੰਪੋਰਟਡ ਆਉਂਦਾ ਜੀ ਆਪਣੇ ਕੋਲੇ।
ਯਾਰ ਮੈਂ ਤਾਂ ਨਾ ਇੱਥੇ ਆ ਕੇ ਸਵਾਦ ਹੀ ਆ ਗਿਆ ਯਾਰ, ਕਿਆ ਬਾਤ ਹੀ ਆ ਬਾਈ, ਵਾਸ਼ਨਾ ਆਈ ਜਾਂਦੀ ਹੈ। ਤੇ ਇੱਥੇ ਅਰਬਦ ਬਾਕੀ ਨੰਬਰ ਹੈਗਾ ਬਾਈ ਦਾ ਇੱਧਰ ਲਿਖਿਆ ਜੀ ਉੱਪਰ ਬਾਨਵੇਂ ਜ਼ੀਰੋ ਜ਼ੀਰੋ ਸੱਤ ਤੇ ਜ਼ੀਰੋ ਜ਼ੀਰੋ
ਆਹ ਨੰਬਰ ਹੈ ਜੀ ਆਪਣਾ ਦੀਪਕ ਢਾਬੇ ਦੇ ਸਾਹਮਣੇ। ਨਹੀਂ ਜੀ, ਨੱਬੇ ਦੋ ਸੌ ਇਕੱਤੀ ਡਬਲ ਜ਼ੀਰੋ ਤਿੰਨ ਸੌ ਦੋ।
ਹੂੰ ਨੱਬੇ ਦੋ ਸੌ ਇਕੱਤੀ ਜ਼ੀਰੋ ਜ਼ੀਰੋ ਤਿੰਨ ਸੌ ਦੋ ਕਨੈਕਟ ਕਰ ਲਿਓ ਜੀ ਬਾਈ ਨੰਬਰ ਸੀ।
ਹਾਂਜੀ, ਆਪਣਾ ਬਾਹਰ ਵੀ ਆਨਲਾਈਨ ਜਾਂਦਾ ਜੀ ਆਰਡਰ।
ਤੇ ਬਾਈ ਜੇ ਮੰਨ ਕੇ ਚਲੋ ਘੱਟੋ ਘੱਟ ਕਿੰਨੇ ਕੁ ਪੈਸਿਆਂ ਦਾ ਸਮਾਨ ਲੈਣਾ ਪੈਣਾ ਤੁਹਾਡੇ ਕੋਲੋਂ? ਜੇ
ਇਹ ਜਿਹੜੇ ਆਪਣਾ ਕਰੀਡ ਅਵੈਂਟਸ ਹੋ ਗਈ, ਚੌਂਤੀ ਹਜ਼ਾਰ ਦੇ ਮਹਿੰਗੇ ਮਹਿੰਗੇ ਪਰਫਿਊਮ ਹੁੰਦੇ ਨੇ ਜੀ, ਆਪਾਂ ਸੌਆਂ 'ਚ ਦੇ ਦਿਆਂਗੇ, ਸੌਆਂ 'ਚ ਦੇ ਦਿਆਂਗੇ।
ਸੌ ਚ ਦੇ ਦੋਗੇ ਉਹੋ ਜੀ ਮਤਲਬ ਫਰੈਗਨੈਂਸ ਵਾਲਾ ਆਪਣੇ ਕੋਲ।
ਹੋਰ ਜੀ ਫਰੈਗਨੈਂਸ ਜਮਾ ਸੇਮ ਟੂ ਸੇਮ ਜੀ।
ਠੀਕ ਹੈ ਜੀ। ਜੇ ਮੰਨ ਕੇ ਚਲੋ ਘਰੋਂ ਪਸੰਦ ਆ ਜਾਂਦਾ ਘਰੇ ਬੈਠੇ ਬੰਦੇ ਨੂੰ, ਘੱਟੋ ਘੱਟ ਕਿੰਨੇ ਕੁ ਵਾਲਾ ਮਾਲ ਖਰੀਦਣਾ ਪੈਣਾ? ਪੰਜ ਸੌ।
ਜਿੰਨਾ ਉਹਦੀ ਜਿੰਨਾ ਉਹਨੇ ਲੈਣਾ ਜੀ, ਸੌ ਰੁਪਏ ਦਾ ਇੱਕ ਐਮ ਐਲ ਆਉਂਦਾ ਜੀ ਇਹ, ਜਿੰਨਾ ਉਹਨੇ ਲੈਣਾ ਹੋਇਆ।
ਠੀਕ ਹੈ ਜੀ,
ਆਹ ਸ਼ੀਸ਼ੀ ਆ ਗਈ ਤਿੰਨ ਐਮ ਐਲ ਦੀ ਤਿੰਨ ਸੌ ਦੀ।
ਠੀਕ ਹੈ। ਇਹ ਵੀ ਘਰੇ ਡਿਲੀਵਰੀ ਹੋ ਜੂਗੀ।
ਹਾਂਜੀ, ਆਹ ਛੇ ਐਮ ਐਲ ਦੀ ਸ਼ੀਸ਼ੀ ਆ ਗਈ। ਜੇ ਜ਼ਿਆਦਾ ਕੁਆਂਟੀਟੀ ਚ ਲੈਣੀਆਂ ਨੇ, ਆਹ ਸ਼ੀਸ਼ੀਆਂ ਨੇਗੀਆਂ।
ਇਹ ਸੀਸੀਆਂ ਨੇ ਪੰਜਾਬ ਦੇ ਵਿੱਚ ਕਿਤੋਂ ਵੀ ਕਨੈਕਟ ਕਰੇ ਬਾਈ।
ਹਾਂਜੀ, ਉਹ ਕਿਤੋਂ ਮਰਜੀ ਜੀ। ਉਹ ਫੈਂਸੀ ਸ਼ੀਸ਼ੀਆਂ ਆ ਗਈਆਂ ਆਪਣੀਆਂ ਲੱਗੀਆਂ ਹੋਈਆਂ, ਜਿਹਨੇ ਜ਼ਿਆਦਾ ਲੈਣੀਆਂ ਹੋਣ, ਜ਼ਿਆਦਾ ਕੁਆਂਟੀਟੀ ਚ ਲੈਣੀਆਂ ਹੋਣ, ਉਹਦੇ ਵਾਸਤੇ ਜੀ।
ਓ ਹਾਂਜੀ ਠੀਕ ਹੈ ਜੀ। ਘੱਟੋ ਘੱਟ ਆਹ ਸ਼ੀਸ਼ੀ ਵੀ ਡਿਲੀਵਰੀ ਹੋ ਜੂਗੀ, ਉਹਦੇ ਚਾਰਜਸ ਜਿਹੜੇ ਹੋਣਗੇ ਉਹ ਤੁਸੀਂ ਦੱਸ ਦੋਗੇ ਫੋਨ।
ਹਾਂਜੀ, ਇੰਡੀਆ ਡਿਲੀਵਰੀ ਫ੍ਰੀ ਹੈ ਜੀ ਆਪਣੀ।
ਇਹ ਨਾ ਹੋਵੇ ਬਾਈ ਮੁੜ ਕੇ ਇਹ ਡੱਬੀ ਮੰਨ ਹੈਂ
ਨਹੀਂ ਜੀ ਨਹੀਂ ਜੀ, ਇੰਡੀਆ ਡਿਲੀਵਰੀ ਫ੍ਰੀ ਆ। ਜੇ ਤੁਸੀਂ ਤਿੰਨ ਲੈਣੇ ਹੋ, ਤਿੰਨ ਤੇ ਆਪਣੀ ਆਫ ਆਗਾ, ਤਿੰਨ ਅੱਠ ਸੌ ਦੀਆਂ ਦੇ ਦਿਆਂਗੇ।
ਤਿੰਨ ਅੱਠ ਸੌ ਦੀਆਂ ਦੇ ਦਿਆਂਗੇ ਤੇ ਡਿਲੀਵਰੀ ਫ੍ਰੀ ਜਮਾ।
ਹਾਂਜੀ, ਡਿਲੀਵਰੀ ਫ੍ਰੀ ਆ, ਜਿੱਥੇ ਮਰਜ਼ੀ ਬੈਠਾ ਮੰਗਵਾ ਲੇ ਜੀ।
ਇਹ ਨਾ ਹੋਵੇ ਬਾਈ ਕਿਤੇ ਇੰਡੀਆ ਦੇ ਵਿੱਚ ਮੁੜ ਕੇ ਤੇ ਮੁੜ।
ਨਹੀਂ ਨਹੀਂ, ਇੰਡੀਆ ਡਿਲੀਵਰੀ ਫ੍ਰੀ ਆਪਣੀ। ਆਪਣੇ ਬਾਹਰ ਵੀ ਆਰਡਰ ਜਾਂਦੇ ਨੇਗੇ, ਜਿਵੇਂ ਕੈਨੇਡਾ ਹੋ ਗਿਆ, ਅਮਰੀਕਾ ਹੋ ਗਿਆ, ਫਰਾਂਸ ਹੋ ਗਿਆ, ਇਟਲੀ, ਯੂਰਪ ਦੇ ਸਾਰੀਆਂ ਕੰਟਰੀ 'ਚ ਜਾਂਦੇ ਨੇ ਆਪਣੇ।
ਹਾਂ ਠੀਕ ਆ। ਅੱਠ ਸੌ ਦੇ ਵਿੱਚ ਮਿੱਤਰੋ ਆ ਜਿਹੜੀਆਂ ਤਿੰਨ ਸੀਸੀਆਂ ਵੇਖੀ ਜਾਂਦੀਆਂ ਜੀ, ਡਿਲੀਵਰੀ ਫ੍ਰੀ ਹੈ ਜੀ।
ਅੱਠ ਸੌ ਦੇ ਤਿੰਨ ਸ਼ੀਸ਼ੀਆਂ ਦੇ ਦਿਆਂਗੇ,
ਤੇ ਜੇ ਭਾਈ ਇੱਕ ਡੱਬੀ ਪੰਜਾਬ ਦੇ ਵਿੱਚ ਚਾਹੀਦੀ ਹੈ ਕਿਸੇ ਨੂੰ, ਮੰਨ ਕੇ ਚਲੋ ਆਹ ਡੱਬੀ ਚਾਹੀਦੀ ਹੈ ਹੁਣ ਇੱਕ
ਦੇ ਦਿਆਂਗੇ ਜੀ। ਇਹ ਤਿੰਨ ਸੌ ਦੀ, ਕੋਈ ਡਿਲੀਵਰੀ ਚਾਰਜ ਨਹੀਂ, ਫ੍ਰੀ।
ਤਿੰਨ ਸੌ ਦੇ ਵਿੱਚ ਇਹਦੇ ਦੇ ਦਿਓਗੇ ਹਨਾ।
ਹਾਂਜੀ, ਆਹ ਇਹ ਮਹੀਨਾ ਚੱਲ ਜਾਂਦੀ ਹੈ ਜੀ।
ਇਹ ਕਿੰਨਾ ਚਿਰ ਚੱਲ ਜਾਂਦੀ ਭਰਾ? ਮਹੀਨਾ ਚੱਲ ਜਾਊਗੀ।
ਹਾਂ, ਵੱਧ ਹੀ ਟਾਈਮ ਚੱਲ ਜਾਂਦੀ।
ਆਹ ਵੱਡੀਆਂ ਆ ਗਈਆਂ ਬਾਈ, ਹੈਂ
ਇਹ ਵੱਡੀਆਂ ਆਈਆਂ ਛੇ ਐਮ ਐਲ, ਇਹ ਤਿੰਨ ਸੋਲਾਂ ਸੌ ਦੀਆਂ ਦੇ ਦਿਆਂਗੇ।
ਤਿੰਨ ਸੋਲਾਂ ਸੌ ਦੀਆਂ ਦੇ ਦਿਆਂਗੇ ਵਿੱਚੇ ਡਿਲੀਵਰੀ ਸਾਰੀ।
ਹਾਂਜੀ, ਵਿੱਚ ਹੀ ਡਿਲੀਵਰੀ ਫ੍ਰੀ ਜੀ।
ਕਿਆ ਬਾਤ ਹੈ। ਤੇ ਬਾਕੀ ਬਾਈ ਦਾ ਨੰਬਰ ਆ ਗਿਆ ਜੀ, ਸਕਰੀਨ ਤੇ ਲਾ ਦਿਆਂਗੇ ਜਿਹੜੇ ਵੀਰ ਭਰਾ ਨੇ ਕਨੈਕਟ ਕਰਨਾ।
ਹਾਂਜੀ,
ਠੀਕ ਹੈ ਬਾਈ ਜੀ, ਓਕੇ ਭਰਾ।
ਧੰਨਵਾਦ ਬਾਈ ਜੀ।
ਆ ਬਾਈ ਧਨੌਲੇ ਮੇਲੇ ਤੇ ਆਏ ਸੀਗੇ ਤੇ ਇਧਰ ਬਹੁਤ ਘੈਂਟ ਜਾਨਵਰ ਮਿਲ ਗਿਆ। ਹਾਂ ਪੁੱਤ ਬਾਈ, ਇਹ ਕਿੱਥੋਂ ਲਿਆਂਦੀ ਯਾਰ ਚੀਜ਼ ਘੈਂਟ ਯਾਰ? ਹੈਂ, ਕੀ ਹਾਲ ਆ ਭਰਾ? ਹੋਰ ਬਾਈ ਠੀਕ ਹੈ?
ਵਧੀਆ ਵਧੀਆ ਵੀਰੇ, ਪੂਰਾ ਚੜ੍ਹਦੀ ਕਲਾ ਬਾਈ।
ਸਿਹਤਾਂ ਕਾਇਮ ਆ ਜੀ? ਤੇ ਬਾਈ ਆਪਣਾ ਪਿੰਡ ਕਿਹੜਾ ਆ ਗਿਆ ਜੀ?
ਆਪਣਾ ਪਿੰਡ ਹੀਰੋ ਕਲਾ ਵੀਰੇ।
ਹੀਰੋ ਕਲਾ। ਬਾਈ ਇਹਦੇ ਬਾਰੇ ਦਿਓ ਡਿਟੇਲ ਯਾਰ ਬਾਈ, ਕਿੰਨੀ ਕੁ ਏਜ ਹੈ ਤੇ ਕੀ ਹਿਸਾਬ ਆ ਬਾਈ, ਕਿਹੜੀ ਵੈਰਾਈਟੀ ਆ ਗਈ?
ਹਾਂਜੀ, ਇਹ ਤਿੰਨ ਸਾਲ ਦਾ ਵੀਰੇ।
ਠੀਕ ਹੈ ਜੀ।
ਹਾਂ, ਇਹ ਟੋਏ ਪੌਮ ਚ ਆ ਗਿਆ ਜੀ।
ਟੋਏ ਪੋਮ ਜਮਾ ਪਿਓਰ ਟੋਏ ਪੋਮ ਚ ਆ ਗਿਆ, ਜਾਨੀ ਕਲਚਰ ਮਿਕਸ ਨਹੀਂ।
ਹਾਂਜੀ ਹਾਂਜੀ, ਜਮਾ ਪਿਓਰ ਜੀ। ਪੰਜ ਪੰਜ ਚੈਂਪੀਅਨ ਆ ਜੀ ਪੰਜ ਸੌਆਂ ਦਾ।
ਪੰਜ ਸ਼ੋਆਂ ਦਾ ਚੈਂਪੀਅਨ ਬਾਈ ਆ ਜਿਹੜਾ ਸਾਹਮਣੇ ਵੇਖੀ ਜਾਂਦੇ ਤੁਸੀਂ, ਕੱਦੂ ਜਿਹਾ ਐਨ, ਕਿਆ ਬਾਤ ਹੀ ਆ ਬਾਈ, ਨਿੱਕਾ ਜਿਹਾ।
ਹਾਂਜੀ, ਇਹਦੀ ਫਰ ਕੱਟੀ ਹੋਈ ਆ ਹੁਣ ਉਹਦੇ ਕਰਕੇ, ਆਪਣਾ ਗਰਮੀ ਕਰਕੇ ਫਰ ਕੱਟੀ ਹੋਈ ਸੀ।
ਹਾਂ, ਐਤਕੀ ਬਈ ਮੌਸਮ ਵੀ ਥੋੜਾ ਜਿਹਾ ਉਹ ਜਿਹਾ ਹੀ ਰਿਹਾ ਹੈਗਾ ਨਾ, ਫਰਕ ਕੱਟਣੀ ਪੈਂਦੀ ਹੈ ਜੀ।
ਹਾਂ ਹਾਂ, ਉਹਦੇ ਕਰਕੇ। ਹਾਂਜੀ ਹਾਂਜੀ
ਤੇ ਕੁਆਲਿਟੀ ਬਹੁਤ ਸ਼ਾਨਦਾਰ ਆ ਗਈ ਬਾਈ ਇਹ। ਤੇ ਬਾਈ ਇਹ ਤੁਸੀਂ,
ਹਾਂਜੀ ਹਾਂ, ਮੈਕਸ ਦੇ ਨਾਂ ਤੇ ਜਾਣਦੇ ਨੇ ਇਹਨੂੰ, ਜਿੰਨੇ ਵੀ ਡੌਗ ਲਵਰ ਨੇ ਸਾਰਿਆਂ ਦੇ ਧਿਆਨ ਚ ਆ ਜੀ ਇਹ ਡੌਗ।
ਠੀਕ ਹੈ ਜੀ, ਮੈਕਸ ਲਵਰ ਦੇ ਨਾਂ ਤੇ, ਠੀਕ ਹੈ।
ਨਹੀਂ, ਮੈਕਸ ਇਹਦਾ ਨਾਂ ਹੈਗਾ ਜੀ। ਡੌਗ ਲਵਰ ਨੇ ਜਿਹੜੇ ਵੀ ਡੌਗ ਰੱਖਦੇ ਨੇ, ਉਹ ਇਹ ਡੌਗ ਨੂੰ ਜਾਣਦੇ ਨੇ ਜੀ ਵਧੀਆ ਤੇ।
ਹਾਂ, ਨਹੀਂ ਬਹੁਤ ਵਧੀਆ ਬਾਈ, ਚੀਜ਼ ਹੀ ਬਹੁਤ ਸਿਰਾ ਯਾਰ, ਐਦਾਂ ਮੈਂ ਨਾ ਯਾਰ।
ਹਾਂਜੀ ਹਾਂ, ਹਾਂਜੀ ਹਾਂ, ਇੱਕ ਨੰਬਰ ਹੈ। ਘੱਟੋ ਘੱਟ ਆਪਣੇ ਚਾਲੀ ਪੰਜਾਹ ਜਾਨਵਰ ਨੇ ਜੀ ਇਹਦੇ ਨਾਲ ਦੇ।
ਹੂੰ, ਤੇ ਬਹੁਤ ਸਿਆਣਾ। ਕਿੰਨੇ ਚਿਰ ਦਾ ਬਾਈ ਦੱਸਿਆ ਸੀ?
ਇਹ ਤਿੰਨ ਸਾਲ ਦਾ ਜੀ।
ਤਿੰਨ ਸਾਲ ਦਾ ਹੋ ਗਿਆ ਬਾਈ ਇਹ।
ਹਾਂਜੀ ਹਾਂਜੀ, ਮੇਲ ਹੈ ਜੀ, ਇਹ ਮੀਟਿੰਗ ਵੀ ਕਰਾ ਸਕਦਾ ਜੀ।
ਤੇ ਮੇਲ ਹੀ ਹੈ ਬਾਈ? ਮੇਲ ਸਟੱਡ ਆ ਗਈ ਬਾਈ, ਸਟੱਡ ਸਰਵਿਸ ਸ਼ੁਰੂ ਹੈ ਬਾਈ ਦੇ ਕਹਿਣ ਤੇ ਮੈਂ ਤੇ ਬਾਈ ਤੋਂ ਬਾਕੀ ਜਾਣਕਾਰੀ ਲੈਣੇ ਆ ਜੀ ਬਾਈ। ਤੇ ਮੀਟਿੰਗਾਂ ਬਾਈ ਕਾਫੀ ਡੌਗ ਹੋ ਗਏ ਹੋਣਗੀਆਂ ਕੁੱਤੀਆਂ ਤੋਂ,
ਹਾਂਜੀ ਹਾਂ, ਆਪਣੇ ਚਾਲੀ ਪੰਜਾਹ ਫੀਮੇਲਾਂ ਨੇ ਇਹਦੇ ਨਾਲ ਦੀਆਂ ਜੀ।
ਚਾਲੀ ਪੰਜਾਹ ਫੀਮੇਲਾਂ ਨੇ, ਬੱਚੇ ਵੀ।
ਹਾਂਜੀ ਹਾਂ, ਤੇ ਪੰਜ ਪੰਜ ਮੇਲ ਨੇ ਜੀ ਆਪਣੇ ਸਟੱਡ।
ਠੀਕ ਹੈ ਜੀ। ਤੇ ਬਾਈ ਕਿੰਨੇ ਕੁ ਦਾ ਬੱਚਾ ਮਿਲ ਜਾਂਦਾ ਸੀ
ਹਾਂਜੀ ਹਾਂ, ਬੱਚਾ ਵੀਰੇ ਦਸ ਹਜ਼ਾਰ ਤੋਂ ਸਟਾਰਟ ਹੋ ਜਾਂਦਾ, ਗਾਹਾਂ ਕੁਆਲਿਟੀ ਹੈ, ਜਿੰਨਾ ਇਹ ਕੁਆਲਿਟੀ ਦਾ ਬੱਚਾ ਲੈਣਾ ਚਾਹੁੰਦਾ।
ਗਾਹਾਂ ਕੁਆਲਿਟੀ? ਹੁਣ ਇਹਦੀ ਕੁਆਲਿਟੀ ਤਾਂ ਬਾਈ ਸਿਰੇ ਆ, ਤੇ ਜਿਵੇਂ ਮੰਨ ਕੇ ਚਲੋ ਫੀਮੇਲ ਦੀ ਥੋੜੀ ਬਹੁਤੀ ਘੱਟ ਹੋਊ, ਉਹ ਜਾਂ ਫਿਰ ਬੱਚੇ 'ਚ ਰੇਟ ਘੱਟ ਹੋ ਜਾਂਦਾ।
ਹਾਂਜੀ ਹਾਂ, ਉਹ ਬੱਚੇ ਦਾ ਰੇਟ ਘੱਟ ਹੋ ਜਾਊਗਾ ਬਾਈ, ਇਹਦੀ ਪੂਰੀ ਸਿਰੇ ਹੈਗੀ।
ਹਾਂ, ਇਹਦੀ ਕੁਆਲਿਟੀ ਆਪਾਂ ਮੰਨਦੇ ਆ ਵੀ ਸਿਰੇ ਆ ਬਾਈ।
ਜਿਵੇਂ ਕਲਚਰ ਕੁੱਤੀ ਲਾਤੀ ਉਹਦਾ ਰੇਟ ਘੱਟ ਜਾਂਦਾ, ਜੇ ਟੋਆਏ ਦੀ ਕੁੱਤੀ ਲੱਗੂ ਤਾਂ ਚਾਲੀ ਜਾਂ ਪੰਜਾਹ ਹਜ਼ਾਰ ਰੇਟ ਰਹੂਗਾ ਹੀ ਰਹੂਗਾ ਬੱਚੇ ਦਾ।
ਹੂੰ ਹੂੰ ਕਲਚਰ ਟੋਏ ਪੌਮ ਦਾ ਜਾਨੀ ਉਹ ਮੈਕਸ ਚ ਆ ਗਿਆ, ਜਿਹੜਾ ਇਹ ਪਿਓਰ ਟੋਏ ਪੌਮ ਚ ਆ ਗਿਆ।
ਹਾਂ, ਉਹ ਮਿਕਸ ਆ ਗਿਆ ਜਿਹੜੇ pure with paper K C I registered ਆ ਬਾਈ।
ਠੀਕ ਹੈ ਜੀ ਬਾਈ। ਤੇ ਬਾਈ ਜਿਹਦਾ ਮਨ ਬਣ ਜਾਂਦਾ ਵੀ ਬੱਚਾ ਲੈਣਾ ਹੀ ਲੈਣਾ ਯਾਰ, ਇਹੀ ਹੈ ਨਾ ਪਿਓਰ ਚੀਜ਼ ਲੈਣਾ, ਨੰਬਰ ਦੇ ਦਿਓ ਬਾਈ ਆਪਣਾ।
ਹਾਂਜੀ ਹਾਂ, ਹਾਂਜੀ ਹਾਂ ਹਾਂ, ਚੁਰਾਨਵੇਂ ਛੇ ਸੱਤੀ ਵੀਹ ਹਜ਼ਾਰ ਅੱਠ ਜੀ, ਵੀਹ ਹਜ਼ਾਰ ਅੱਠ।
ਠੀਕ ਹੈ ਜੀ, ਚੁਰਾਨਵੇਂ ਛੇ ਛੱਤੀ ਵੀਹ ਹਜ਼ਾਰ ਅੱਠ ਬਾਈ।
ਹਾਂਜੀ, ਆਪਣਾ ਪਿੰਡ ਹੀਰੋ ਕਲਾਂ, ਜ਼ਿਲ੍ਹਾ ਮਾਨਸਾ ਜੀ।
ਤੇ ਆਪਣਾ ਪਿੰਡ ਕਿਹੜਾ ਦੱਸਿਆ ਸੀ ਬਾਈ? ਜ਼ਿਲ੍ਹਾ ਮਾਨਸਾ ਆ ਗਿਆ ਬਾਈ।
ਹਾਂਜੀ
ਤੇ ਜਿੰਨਾ ਵੀ ਵੀਰਾਂ ਭੈਣਾਂ ਨਾਲ ਕਨੈਕਟ ਕਰਨਾ ਜੀ। ਤੇ ਹੋਰ ਬਾਈ ਲੈਂਦੇ ਇਹਦੇ ਨਾਲ ਦੇ ਬੱਚੇ ਕਿ ਨਹੀਂ ਆਏ
ਹਾਂਜੀ, ਆਪਣੇ ਲਵੇ ਤੀਹ ਪੈਂਤੀ ਬੱਚੇ ਹੈਗੇ ਘਰ ਨੇ ਜੀ।
ਇਸ ਟਾਈਮ ਲੈਂਦੇ ਬਈ ਇੱਥੇ ਮਿਲ?
ਨਹੀਂ ਜੀ ਨਹੀਂ, ਮੇਲੇ 'ਚ ਲੈ ਕੇ ਨਹੀਂ ਆ ਸਕਦੇ ਜੀ।
ਨਹੀਂ, ਜ਼ਰੂਰ ਆਪਾਂ ਸ਼ਾਰਟ ਲੈਂਦੇ ਬਾਈ ਉਹਨਾਂ ਦੇ ਹਨਾ।
ਹਾਂਜੀ ਹਾਂ, ਹਾਂਜੀ ਹਾਂਜੀ,
ਹੁਣ ਕੇਰਾਂ ਇਹੀ ਖੜਾ ਗਾ ਮੇਲ ਸਟੱਡ, ਤੇ ਬਾਈ ਦੇ ਨਾਲ ਕਨੈਕਟ ਕਰ ਲਓ, ਨੰਬਰ ਸਕਰੀਨ ਤੇ ਆ ਰਿਹਾ ਜੀ। ਜਿਹਨੂੰ ਵੀ ਚਾਹੀਦਾ ਜੀ, ਧਨੌਲਾ ਮੇਲੇ ਤੇ ਆਏ ਸੀਗੇ ਤੇ ਬਾਈ ਜੀ ਲੈ ਕੇ। ਠੀਕ ਆ ਬਾਈ ਜੀ, ਓਕੇ ਭਰਾ, ਠੀਕ ਹੈ।
ਓਕੇ ਬਾਈ, ਠੀਕ ਹੈ ਜੀ।
ਲੈ ਬਾਈ ਧਨੌਲਾ ਮੇਲੇ ਤੇ ਇੱਕ ਵੱਖਰੀ ਚੀਜ਼ ਜਿਵੇਂ ਕਾਪੀ ਕਾਪੀ ਤੇ ਇੱਧਰ ਲਿਖਿਆ ਟਨੇਟਾ ਵਾਈਟਮ, ਬਾਈ ਤੋਂ ਜਾਣਕਾਰੀ ਲੈਣੇ ਵੀ ਇਹ ਕਾਹਦੇ ਹੱਥ ਲਿਖਿਆ। ਕੀ ਹਾਲ ਚਾਲ ਆ ਭਰਾ? ਹੋਰ ਬਾਈ?
ਵਧੀਆ ਬਾਈ ਜੀ, ਵਧੀਆ, ਤੁਸੀਂ ਸੁਣਾਓ।
ਬਾਈ ਇੱਕ ਵੱਖਰੀ ਚੀਜ਼ ਮੈਨੂੰ ਆਹ ਲੱਗੀ ਵੀ ਜਿਵੇਂ ਇੱਥੇ ਵੀ ਕਾਪੀ ਲਿਖਿਆ, ਇੱਥੇ ਵੀ ਕਾਪੀ ਲਿਖਿਆ, ਇੱਧਰ ਬਾਈ ਜਿਹੜੀ ਵੈਰਾਈਟੀ ਪਈ ਇਹਦੀ ਜਾਣਕਾਰੀ ਦਿਓ ਪਰ।
ਗੱਲ ਕਰੀਏ ਬਾਈ, ਆਪਾਂ ਟਰੇਟਾ ਫਾਰਮਾ ਪ੍ਰਾਈਵੇਟ ਲਿਮਟਿਡ ਤੋਂ ਆਏ ਆ, ਪ੍ਰੈਜ਼ੈਂਟ ਕੀਤੀ ਆ, ਆਪਦੀ ਸਟਾਲ ਲਾਈ ਆ ਤੇ ਮਾਰਕੀਟ ਦੇ ਵਿੱਚ ਇਹ ਬਹੁਤ ਹੀ ਲੀਡਿੰਗ ਪ੍ਰੋਡਕਟ ਆਪਣਾ ਟਰੇਟਾ ਦਾ ਵਾਈਟ ਮੈਚ ਲਿਕੁਇਡ।
ਠੀਕ ਹੈ ਜੀ, ਠੀਕ ਆ। ਆਹ ਚੀਜ਼ ਬਾਈ,
ਮਗਰ ਫਾਰਮਰ ਨੂੰ ਕੀ ਹੁੰਦਾਗਾ, ਮੋਸਟਲੀ ਫਾਰਮਰ ਜਾ ਕੇ ਜਦੋਂ ਖਰੀਦਣ ਜਾਂਦਾ ਤੇ ਕਹਿੰਦਾ ਵੀ ਸਾਨੂੰ ਸਿਲਵਰ ਵਾਲਾ ਲੀਟਰ ਦੇ ਦਿਓ, ਤਾਂ ਮਾਰਕੀਟ ਦੇ ਵਿੱਚ ਕਈ ਵਾਰ ਕੀ ਹੁੰਦਾ ਜੀ, ਉਹਨਾਂ ਨੂੰ ਇਦਾਂ ਦੀਆਂ ਕਾਪੀਆਂ ਮਿਲ ਜਾਂਦੀਆਂ ਨੇ।
ਹੂੰ, ਸਿਲਵਰ ਵਾਲਾ ਲੈਟਰ ਦੇ ਦਿਓ ਇਦਾਂ ਦੀ। ਇਹ ਬਾਈ ਮੇਨ ਦਵਾਈ ਕਾਹਦੀ ਆ ਜਾਂਦੀ ਹੈ, ਪਹਿਲਾਂ ਇਹਦੇ ਬਾਰੇ ਜਾਣਕਾਰੀ ਜ਼ਰੂਰ।
ਇਹ ਬਾਈ ਲੇਵੇ ਦੇ ਵਾਧੇ ਵਿਕਾਸ ਵਾਸਤੇ ਆਉਂਦੀ ਆ ਇਹ। ਸੂਣ ਤੋਂ ਭਲੂਣ ਪਸ਼ੂ ਨੂੰ ਸੱਠ ਦਿਨ ਪਹਿਲਾਂ ਚਾਲੂ ਕਰੋ ਤੇ ਸੂਣ ਤੋਂ ਮੰਨ ਲਓ ਜਿਹੜਾ ਭਲੂਣ ਤੋਂ ਬਿਨਾਂ ਪਸ਼ੂ ਸੂਣਾ ਉਹਨੂੰ ਤੀਹ ਦਿਨ ਪਹਿਲਾਂ ਚਾਲੂ ਕਰੋ।
ਠੀਕ ਹੈ ਜੀ, ਹਾਂ ਉਹ ਠੀਕ ਹੈ ਜੀ,
ਦਸ ਐਮ ਐਲ ਰੋਜ਼ਾਨਾ ਇਹ ਦੇਣਾ ਤੇ ਲੇਵੇ ਦਾ ਵਿਕਾਰ ਇਦਾਂ ਬਣੇਗਾ ਜਿਵੇਂ ਤੀਜੇ ਚੌਥੇ ਸੂਏ ਚੌਥੇ ਸੂਏ ਇਦਾਂ ਦਾ ਲੇਵੇ ਦਾ ਵਿਕਾਰ ਦੇਗਾ ਜੀ ਇਹ।
ਜਿਵੇਂ ਤੀਜੇ ਚੌਥੇ ਸੂਏ ਹੁੰਦਾ।
ਤੇ ਬਾਕੀ ਉਸ ਤੋਂ ਇਲਾਵਾ ਬਾਈ ਜੀ ਕੋਈ ਧਾਰ ਕੈੜੀ ਆ ਕਿਸੇ ਪਸ਼ੂ ਦੀ, ਮੰਨ ਲਓ ਥਣ 'ਚ ਕੋਈ ਕਾਣ ਆ, ਉਹ ਸਾਰੀ ਇੱਕ ਸਾਰ ਨੌ ਵਾਰ ਕਰ ਦੂ ਪਸ਼ੂ ਨੂੰ।
ਹਾਂ ਹਾਂ, ਉਹ ਸਾਰੀ ਨੌ ਵਾਰ ਕਰ ਦੂਗੀ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹਦੀ ਜੇ ਇਹ ਦਵਾਈ ਜਿਹੜੀ ਮੰਗਣ ਜਾਂਦਾ ਬੰਦੇ, ਉਹਨਾਂ ਨੂੰ ਜਾਨੀ ਆਹ ਸੀਸੀਆਂ ਦੇ ਦਿੰਦੇ ਆ
ਉਹ ਕਾਰਨ ਕੀ ਆ ਕਿ ਅੱਜ ਕੱਲ੍ਹ ਦੇਖੋ ਪੈਸੇ ਦੀ ਦੁਨੀਆ, ਮਾਰਜਨ ਵੱਧ ਦੇਖਦੀ ਆ ਵੀ ਕਿੱਥੋਂ ਕੀ ਹੈ, ਤੇ ਆਪਾਂ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ ਤੇ ਕੁਆਲਿਟੀ ਪੂਰੀ ਕਸਟਮਰ ਨੂੰ ਦਿੰਦੇ ਆ।
ਮਾਰਜਨ। ਬਿਲਕੁਲ ਬਾਈ, ਬਿਲਕੁਲ। ਹੂੰ,
ਤੇ ਲਗਭਗ ਤੀਹ ਸਾਲ ਹੋ ਗਏ ਕੰਪਨੀ ਨੂੰ ਮਾਰਕੀਟ ਤੇ ਆਇਆ ਨੂੰ, ਤੇ ਬ੍ਰਾਂਡ ਪ੍ਰੋਡਕਟ ਆ।
ਠੀਕ ਹੈ ਜੀ।
ਅੱਜ ਦੀ ਡੇਟ ਦੇ ਵਿੱਚ ਇਹ ਘੱਟੋ ਘੱਟ ਨਾਮ ਵਾਲਾ ਸਭ ਤੋਂ ਲੀਡਿੰਗ ਬ੍ਰਾਂਡ ਆਪਣਾ।
ਹੂੰ, ਰੰਗ ਦਾ ਹੀ ਬਹੁਤ ਫਰਕ ਪਾਈ ਬੈਠੇ ਬਾਈ, ਜਿਵੇਂ ਤੁਸੀਂ ਆਹ ਦੋ ਸੀਸੀ।
ਬਾਈ ਥਿਕਨੈਸ ਦਾ ਵੀ ਫਰਕ ਆ, ਕਿਉਂਕਿ ਵਿਟਾਮਿਨਸ ਵੀ ਮੈਟਰ ਕਰਦੇ ਆ ਵੀ ਈਚ ਐਮ ਐਲ ਦੇ ਵਿੱਚ ਪੂਰੇ ਨਿਕਲਣੇ ਚਾਹੀਦੇ ਨੇ। ਜੇ ਇਹਦਾ ਜੋ ਅਸੀਂ ਬੋਤਲ ਤੇ ਪ੍ਰਿੰਟ ਕਰਤਾ ਕੰਪੋਜੀਸ਼ਨ, ਇਹ ਪੂਰੀ ਨਿਕਲੂਗੀ, ਚਾਹੇ ਸੈਂਪਲ ਦਵਾ ਲੇ ਕੋਈ।
ਹੂੰ, ਸਹੀ ਗੱਲ ਆ। ਤੇ ਬਾਕੀ ਬਾਈ ਦਾ ਨੰਬਰ ਦੇ ਕੇ ਜਾਂਦੇ ਆ ਜੀ।
ਬਾਕੀ ਬਾਈ ਜੀ ਬੇੜ ਮੇਨ ਬੇਨਤੀ ਆ ਫਾਰਮ ਭਰਾਵਾਂ ਨੂੰ, ਚਾਰ ਨਿਸ਼ਾਨੀਆਂ ਜ਼ਰੂਰ ਦੇਖੋ।
ਠੀਕ ਹੈ ਜੀ।
ਇੱਕ ਤਾਂ ਟਰੇਟਾ ਵਾਈਟਮ ਦਾ ਲੋਗੋ ਆ, ਟਰੇਟਾ ਕੰਪਨੀ ਦਾ ਲੱਗਿਆ ਵਾ ਲੋਗੋ, ਢੱਕਣ ਤੇ ਚੈੱਕ ਕਰੋ।
ਆਹ ਲੋਗੋ ਲੱਗਿਆ ਉੱਪਰ ਇਹ।
ਤੇ ਦੂਜਾ ਕੀ ਆ ਬਾਈ ਜੀ, ਵੇਖੋਗੇ ਤੁਸੀਂ ਨਾ ਆਹ ਬੋਤਲ ਦੀ ਨੈਕ ਤੇ ਸੀਲ ਦਿੱਤੀ ਆ, ਸੀਲ ਤੇ ਵੀ ਟਰੇਟਾ ਵਾਈਟਮ ਐਚ ਨੀਲੇ ਅੱਖਰਾਂ 'ਚ ਲਿਖਿਆ ਵਾ ਆਪਾਂ।
ਠੀਕ ਹੈ ਜੀ, ਬਿਲਕੁਲ ਬਾਈ।
ਇਦਾਂ ਹੀ ਤੁਸੀਂ ਦੇਖੋ ਤੀਜੀ ਨਿਸ਼ਾਨੀ ਖੁਦਿਆ ਹੋਇਆ ਇੱਥੇ ਟਰੇਟਾ ਵਾਈਟਮ ਐਚ ਬੋਤਲ ਤੇ ਖੁਦਿਆ ਹੋਇਆ, ਤੇ ਦੋਨਾਂ ਪਾਸੇ ਐਚ ਈ ਇੰਗਲਿਸ਼ 'ਚ ਮਿਲੂਗਾ।
ਤੇ ਇੱਥੇ ਵੀ ਖਬਿਆ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹ ਚਾਰ ਨਿਸ਼ਾਨੀਆਂ ਜ਼ਰੂਰ ਬਈ ਇਹ ਦੇਖ ਪਰਖ ਕੇ ਲਓ, ਤਾਂ ਜੋ ਤੁਸੀਂ ਪੈਸੇ ਪੂਰੇ ਲਾਉਣੇ ਆ ਤੇ ਚੀਜ਼ ਵੀ ਖਰੀ ਮਿਲੇ ਤੇ ਪਸ਼ੂ ਨੂੰ ਵੱਧੋ ਵੱਧ ਫਾਇਦਾ ਹੋਵੇ।
ਠੀਕ ਹੈ। ਹੂੰ ਹੂੰ ਕਿਤੇ ਨਾ ਕਿਤੇ ਕਾਪੀ ਕੰਪਨੀਆਂ ਬਾਈ ਇਹਨਾਂ ਇਹ ਅਸਲੀ ਕੰਪਨੀਆਂ ਨੁਕਸਾਨ ਵੀ ਕਰਦੀਆਂ ਬਹੁਤ ਜ਼ਿਆਦਾ ਫਿਰ ਇਸ ਹਿਸਾਬ ਨਾਲ।
ਬਾਈ ਜੀ ਦੇਖੋ, ਸੇਲ ਤਾਂ ਆਫਟਰ ਆਲ ਸਾਡੀ ਲਾਸ ਹੁੰਦੀ ਹੈ ਇਹਨਾਂ ਚੀਜ਼ਾਂ ਕਰਕੇ। ਇਹ ਕਾਪੀ ਮਾਰਕੀਟ 'ਚੋਂ ਫਾਰਮਰ ਲੈ ਕੇ ਆਉਂਦਾ ਤੇ ਫਾਰਮਰ ਦਾ ਵੱਡਾ ਨੁਕਸਾਨ ਬਹੁਤ ਹੋ ਜਾਂਦਾ, ਕਿਉਂਕਿ ਫਾਰਮਰ ਪੈਸੇ ਪੂਰੇ ਲਾਉਂਦਾ, ਚੀਜ਼ ਕਾਪੀ ਮਿਲਦੀ ਆ ਤੇ ਉਹ ਰਿਜ਼ਲਟ ਆਉਂਦਾ ਨਹੀਂ।
ਹੂੰ, ਪਰ ਬੰਦਾ ਕਾਪੀ।
ਤੇ ਕਈ ਵਾਰ ਤਾਂ ਫਾਰਮਰ ਸਾਨੂੰ ਐਕਸਪੋ ਤੇ ਆ ਕੇ ਕਹਿੰਦੇ ਨੇ ਯਾਰ ਰਿਜ਼ਲਟ ਨਹੀਂ ਆਇਆ, ਤਾਂ ਕਿਤੇ ਨਾ ਕਿਤੇ ਕਾਰਨ ਇਹ ਵੀ ਹੁੰਦਾ ਵੀ ਅਵੇਅਰਨੈਸ ਦੀ ਕਮੀ ਆ ਐਕਸਪੋ ਦਾ।
ਹੂੰ, ਫਿਰ ਤੁਸੀਂ ਸੀਸੀਆਂ ਮੰਗਾਉਂਦੇ ਬਾਈ, ਵਰਤੀ ਕਿਹੜੀ ਸੀ ਹਨਾ?
ਹਾਂਜੀ ਹਾਂ, ਇਹ ਚੀਜ਼ ਹੁੰਦੀ ਆ।
ਹਾਂ, ਤੇ ਫਿਰ ਤੁਸੀਂ ਜਦੋਂ ਆਹ ਸੀਸੀ ਆ ਜਾਂਦੀ ਫਿਰ ਬਾਈ ਕਹਿੰਦੇ ਇਹ ਤਾਂ ਅਸਲੀ ਨਹੀਂ ਕਿ ਸਹੀ ਸਹੀ ਆ।
ਤੇ ਹਾਂਜੀ ਉਹੀ ਇਹ ਜ਼ਰੂਰ ਫਾਰਮਰ ਭਰਾਵਾਂ ਨੂੰ ਸੁਨੇਹਾ ਵੀ ਦੇਖ ਪਰਖ ਕੇ ਚੀਜ਼ ਲਓ, ਬਕਾਇਦਾ ਕਹਿ ਕੇ ਲਓ ਵੀ ਟਨੇਟਾ ਦਾ ਵਾਈਟਮ ਐਚ ਹੀ ਚਾਹੀਦਾ।
ਤੇ ਹੂੰ, ਸਹੀ ਗੱਲ ਆ ਬਾਈ।
ਧੰਨਵਾਦ ਬਾਈ ਜੀ।
ਤੇ ਬਾਕੀ ਆਪਣਾ ਨੰਬਰ ਦੇ ਦਿਓ ਬਾਈ ਜੇ ਹੋਰ ਜਾਣਕਾਰੀ ਲੈਣੀ ਹੋ।
ਬਾਈ ਜੀ ਅਸੀਂ ਬਰਨਾਲਾ ਤੋਂ ਬਿਲੋਂਗ ਕਰਦੇ ਹਾਂ, ਬਰਨਾਲਾ ਸੰਗਰੂਰ ਏਰੀਆ ਦੇਖਦੇ ਹਾਂ। ਮੇਰਾ ਨਾਂ ਕ੍ਰਿਸ਼ਨ, ਨੰਬਰ ਮੇਰਾ ਹੈਗਾ ਜੀ ਅਠਾਨਵੇਂ ਅੱਠ ਪਚਾਸੀ ਸੈਂਤੀ ਜ਼ੀਰੋ ਤਰਵੰਜਾ,
ਅਠਾਨਵੇਂ ਅੱਠ ਪਚਾਸੀ ਸੈਂਤੀ ਜ਼ੀਰੋ ਤਰਵੰਜਾ।
ਸੈਂਤੀ ਜ਼ੀਰੋ ਤਰਵੰਜਾ।
ਜੇ ਕੋਈ ਵੀ ਜਾਣਕਾਰੀ ਲੈਣੀ ਹੈ ਜੀ ਇਹਦੇ ਬਾਰੇ, ਮਤਲਬ ਲੇਵਾ ਆਪਣਾ ਹਨਾ ਵਧਾਉਣਾ ਜਾਂ ਕਿਸੇ ਤੇ ਗਰੋਥ ਕਰਨੀ ਹੈ ਲੇਵੇ ਦੀ, ਤੇ ਬਾਈ ਨਾਲ ਕਨੈਕਟ ਜ਼ਰੂਰ ਕਰਿਓ।
ਹਾਂਜੀ,
ਠੀਕ ਆ ਬਾਈ ਜੀ, ਓਕੇ, ਬਹੁਤ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।